ਸ਼ਰਾਧਾਂ ਵਿੱਚ ਭੁੱਲ ਕੇ ਵੀ ਨਾ ਖਰੀਦੋ ਇਹ ਪੰਜ ਚੀਜ਼ਾਂ। ਦੋਸਤੋ, ਹਿੰਦੂ ਧਰਮ ਵਿੱਚ ਸ਼ਰਾਧ ਪਿੱਤਰ ਪਕਸ਼ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ। ਕਿਹਾ ਜਾਂਦਾ ਹੈ ਕਿ ਜਦੋਂ ਵਿਅਕਤੀ ਸ਼ਰਾਧਾਂ ਵਿੱਚ ਇਹਨਾਂ ਚੀਜ਼ਾਂ ਨੂੰ ਖਰੀਦ ਲੈਂਦਾ ਹੈ, ਉਸ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਸ਼ਰਾਧਾਂ ਵਿੱਚ ਬਹੁਤ ਸਾਰੇ ਸ਼ੁਭ ਕੰਮ ਬਿਲਕੁਲ ਵੀ ਨਹੀਂ ਕੀਤੇ ਜਾਂਦੇ। ਇਸ ਲਈ ਤੁਸੀਂ ਵੀ ਭੁੱਲ ਕੇ ਵੀ ਸ਼ਰਾਧਾਂ ਵਿੱਚ ਇਹਨਾਂ ਚੀਜ਼ਾਂ ਨੂੰ ਨਾ ਖਰੀਦੋ। ਦੋਸਤੋ, ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਵਾਲੇ ਹਾਂ ਕਿ ਸ਼ਰਾਧਾਂ ਵਿੱਚ ਕਿਹੜੇ ਕੰਮ ਵਿਅਕਤੀ ਨੂੰ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਉਹਨਾਂ ਦੇ ਪਿੱਤਰ ਉਹਨਾਂ ਤੋਂ ਨਾਰਾਜ਼ ਹੋ ਜਾਣਗੇ ਤੇ ਉਹਨਾਂ ਦੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਵੇਗੀ। ਕਿਉਂਕਿ ਜਦੋਂ ਸਾਡੇ ਪਿੱਤਰ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ ਤਾਂ ਸਾਨੂੰ ਪਿੱਤਰ ਦੋਸ਼ ਲੱਗ ਜਾਂਦਾ ਹੈ, ਜਿਸ ਕਰਕੇ ਸਾਨੂੰ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਜੇਕਰ ਸਾਡੀ ਜ਼ਿੰਦਗੀ 'ਤੇ ਪਿੱਤਰ ਦੋਸ਼ ਲੱਗ ਜਾਵੇ ਤਾਂ ਸਾਡੇ ਬਣੇ ਬਣਾਏ ਕੰਮ ਵਿਗੜ ਜਾਂਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੱਤਰ ਤੁਹਾਡੇ ਤੋਂ ਖੁਸ਼ ਰਹਿਣ ਤੇ ਉਹ ਤੁਹਾਡੇ ਤੋਂ ਨਾਰਾਜ਼ ਨਾ ਹੋਣ, ਤਾਂ ਤੁਹਾਨੂੰ ਸ਼ਰਾਧਾਂ ਦੇ ਦਿਨਾਂ 'ਚ ਆਪਣੇ ਪਿੱਤਰਾਂ ਦਾ ਨਿਯਮਤ ਪਿੰਡ ਦਾਨ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਪਿੱਤਰ ਤੁਹਾਡੇ ਤੋਂ ਖੁਸ਼ ਰਹਿੰਦੇ ਹਨ ਤੇ ਉਹਨਾਂ ਨੂੰ ਤ੍ਰਿਪਤੀ ਮਿਲਦੀ ਹੈ। ਕਿਹਾ ਜਾਂਦਾ ਹੈ ਕਿ ਪਿੱਤਰ ਪਕਸ਼ ਦੌਰਾਨ ਸਾਡੇ ਜੋ ਮਰੇ ਹੋਏ ਪੂਰਵਜ ਹੁੰਦੇ ਹਨ, ਉਹ ਪਿੱਤਰ ਲੋਕ ਤੋਂ ਸਾਨੂੰ ਮਿਲਣ ਲਈ ਧਰਤੀ 'ਤੇ ਆਉਂਦੇ ਹਨ ਤੇ ਆਪਣੇ ਪਰਿਵਾਰ ਵਾਲਿਆਂ ਵਿੱਚ ਰਹਿ ਕੇ ਉਹ ਅੰਨ ਅਤੇ ਜਲ ਨੂੰ ਬੜੇ ਹੀ ਪ੍ਰੇਮ ਨਾਲ ਗ੍ਰਹਿਣ ਕਰਦੇ ਹਨ। ਪਿੱਤਰ ਪਕਸ਼ ਦੀਆਂ ਕੁਝ ਖਾਸ ਗੱਲਾਂ ਦੱਸਦੇ ਹੋਏ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਵੀ ਕਿਹਾ ਸੀ ਕਿ ਪਿੱਤਰ ਦੇਵ ਸਾਡੇ ਘਰ 'ਚ ਦੇਵਤਾ ਦੇ ਰੂਪ ਵਿੱਚ ਆਉਂਦੇ ਹਨ, ਜੋ ਸਾਡੇ ਘਰ ਦੀ ਰੱਖਿਆ ਕਿਸੇ ਕਵਚ ਦੀ ਤਰ੍ਹਾਂ ਕਰਦੇ ਹਨ ਤੇ ਜਿਨ੍ਹਾਂ ਘਰਾਂ 'ਚ ਖੁਦ ਪਿੱਤਰ ਦੇਵ ਖੁਸ਼ ਰਹਿੰਦੇ ਹਨ, ਨਾ ਉਸ ਘਰ 'ਤੇ ਕੋਈ ਸੰਕਟ ਆਉਂਦਾ ਹੈ ਤੇ ਨਾ ਹੀ ਕੋਈ ਮੁਸ਼ਕਲ, ਕਿਉਂਕਿ ਸੰਕਟ ਆਉਣ ਤੋਂ ਪਹਿਲਾਂ ਹੀ ਪਿੱਤਰ ਦੇਵ ਉਸ ਨੂੰ ਆਪਣੇ ਉੱਪਰ ਲੈ ਲੈਂਦੇ ਹਨ। ਪਰ ਜੇਕਰ ਕਿਸੇ ਘਰ 'ਚ ਕੋਈ ਪਿੱਤਰ ਦੋਸ਼ ਲੱਗਿਆ ਹੋਵੇ ਜਾਂ ਉਹਨਾਂ ਦੇ ਪਿੱਤਰ ਦੇਵਤਾ ਉਹਨਾਂ ਤੋਂ ਨਾਰਾਜ਼ ਹੋਣ, ਤਾਂ ਉਸ ਘਰ 'ਚ ਹਮੇਸ਼ਾ ਲੜਾਈ ਝਗੜਾ, ਗ੍ਰਹਿ ਕਲੇਸ਼, ਧਨ ਦੀ ਪਰੇਸ਼ਾਨੀ ਤੇ ਘਰ 'ਚ ਬਿਮਾਰੀਆਂ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਬਣੀਆਂ ਰਹਿੰਦੀਆਂ ਹਨ। ਇਸ ਤਰ੍ਹਾਂ ਦੇ ਘਰ ਵਿੱਚ ਕੁਝ ਵੀ ਮੰਗਲ ਨਹੀਂ ਹੁੰਦਾ ਤੇ ਪਿੱਤਰ ਪਕਸ਼ ਦੇ ਜੋ 16 ਦਿਨ ਹੁੰਦੇ ਹਨ, ਉਹ ਆਪਣੇ ਪਿੱਤਰਾਂ ਨੂੰ ਖੁਸ਼ ਕਰਨ ਲਈ ਹੁੰਦੇ ਹਨ। ਇਸ ਪਿੱਤਰ ਪਕਸ਼ 'ਚ ਹਰ ਵਿਅਕਤੀ ਆਪਣੇ ਪਿੱਤਰਾਂ ਨੂੰ ਬੜੇ ਹੀ ਆਸਾਨੀ ਨਾਲ ਖੁਸ਼ ਕਰ ਸਕਦਾ ਹੈ, ਪਰ ਤੁਹਾਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਤੁਹਾਡੇ ਘਰ 'ਤੇ ਪਿੱਤਰ ਦੋਸ਼ ਹੈ ਵੀ ਜਾਂ ਨਹੀਂ? ਤਾਂ ਦੋਸਤੋ, ਅੱਜ ਦੀ ਇਸ ਵੀਡੀਓ 'ਚ ਅਸੀਂ ਇਸ ਵਿਸ਼ੇ 'ਤੇ ਗੱਲ ਕਰਨ ਜਾ ਰਹੇ ਹਾਂ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦੇਵਾਂਗੇ ਕਿ ਕਿਵੇਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਹਾਡੇ ਘਰ 'ਚ ਪਿੱਤਰ ਦੋਸ਼ ਹੈ ਜਾਂ ਨਹੀਂ, ਕਿਸ ਤਰੀਕੇ ਨਾਲ ਤੁਹਾਨੂੰ ਇਹ ਲੱਛਣ ਦਿਖਾਈ ਦੇਣਗੇ, ਨਾਲ ਹੀ ਕੀ ਕੀ ਉਪਾਅ ਤੁਹਾਨੂੰ ਕਰਨੇ ਹੋਣਗੇ, ਇਸ ਵੀਡੀਓ 'ਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਨਾਲ ਹੀ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਕੰਮ ਵੀ ਦੱਸਾਂਗੇ ਜੋ ਤੁਸੀਂ ਪਿੱਤਰ ਪਕਸ਼ 'ਚ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਇਹ ਕੰਮ ਨਹੀਂ ਕੀਤਾ ਤਾਂ ਤੁਹਾਡੇ ਪਿੱਤਰ ਦੇਵਤਾ ਤੁਹਾਡੇ ਤੋਂ ਬਹੁਤ ਨਾਰਾਜ਼ ਹੋ ਜਾਣਗੇ, ਜਿਸ ਵਜ੍ਹਾ ਨਾਲ ਤੁਹਾਡੇ ਘਰ ਵਿੱਚ ਕੰਗਾਲੀ ਆ ਸਕਦੀ ਹੈ ਤੇ ਘਰ ਪਰਿਵਾਰ 'ਤੇ ਸੰਕਟ ਆ ਸਕਦਾ ਹੈ। ਤੁਹਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਸਕਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਵੀ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਦਾ ਉਲੇਖ ਸ਼ਿਵ ਪੁਰਾਣ 'ਚ ਬੜੇ ਹੀ ਵਿਸਤਾਰ ਨਾਲ ਕੀਤਾ ਗਿਆ ਹੈ। ਬਸ ਅਸੀਂ ਤੁਹਾਡੇ ਸਾਹਮਣੇ ਇਸ ਨੂੰ ਆਸਾਨ ਭਾਸ਼ਾ ਵਿੱਚ ਰੱਖ ਰਹੇ ਹਾਂ। ਤਾਂ ਆਓ ਜਾਣਦੇ ਹਾਂ ਇਸ ਨੂੰ ਵਿਸਤਾਰ ਨਾਲ ਕਿ ਸ਼ਰਾਧ ਭਾਵ ਪਿੱਤਰ ਪਕਸ਼ ਦੀ ਸ਼ੁਰੂਆਤ ਕਦੋਂ ਹੁੰਦੀ ਹੈ। ਤਾਂ ਜੋ ਸਾਡੇ ਪਿੱਤਰ ਦੇਵਤਾ ਹੁੰਦੇ ਹਨ ਜਾਂ ਜੋ ਸਾਡੇ ਪਿੱਤਰ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਪੂਰਵਜ ਵੀ ਕਹਿੰਦੇ ਹਾਂ, ਇਹਨਾਂ ਨੂੰ ਪਿੱਤਰ ਲੋਕ ਤੋਂ ਮਿਰਤ ਲੋਕ ਵਿੱਚ ਭੇਜਿਆ ਜਾਂਦਾ ਹੈ ਤੇ ਉਹ ਸਭ ਤੋਂ ਪਹਿਲਾਂ ਸਾਡੇ ਘਰ ਹੀ ਆਉਂਦੇ ਹਨ। ਤਾਂ ਜੋ ਸ਼ਰਾਧਾਂ ਦੀ ਸ਼ੁਰੂਆਤ ਜੋ 17 ਸਤੰਬਰ ਦਿਨ ਮੰਗਲਵਾਰ ਨੂੰ ਹੋਈ ਹੈ ਤੇ ਇਸ ਦਾ ਸੰਪਨ 2 ਅਕਤੂਬਰ ਨੂੰ ਹੋ ਜਾਵੇਗਾ। ਵਿੱਚ ਹੀ ਤੁਹਾਡੀਆਂ ਸਾਰੀਆਂ ਤਿਥੀਆਂ ਆ ਜਾਣਗੀਆਂ, ਜਿਵੇਂ ਦੂਜੀ, ਤੀਜੀ, ਚੌਥੀ, ਪੰਜਵੀਂ, ਪ੍ਰਦੋਸ਼, ਏਕਾਦਸ਼ੀ, ਸਭ ਕੁਝ ਆ ਜਾਵੇਗਾ। ਅਜਿਹੇ 'ਚ ਜਿਨ੍ਹਾਂ ਦਿਨਾਂ 'ਚ ਤੁਹਾਡੇ ਪਿੱਤਰ ਇਸ ਦੁਨੀਆ ਨੂੰ ਛੱਡ ਕੇ ਗਏ ਸੀ, ਉਹਨਾਂ ਦਿਨ ਤੁਹਾਨੂੰ ਉਹਨਾਂ ਦਾ ਬੜੇ ਹੀ ਸੱਚੀ ਸ਼ਰਧਾ ਦੇ ਨਾਲ ਸ਼ਰਾਧ ਕਰਨਾ ਹੈ। ਜੇਕਰ ਤੁਹਾਨੂੰ ਤਿਥੀ ਨਹੀਂ ਪਤਾ ਤਾਂ ਤੁਸੀਂ ਇਸ ਨੂੰ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਇਹਨਾਂ 16 ਦਿਨਾਂ 'ਚ ਤੁਸੀਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਤੇ ਕਿਹੜੇ ਉਹ ਉਪਾਅ ਹਨ ਜੋ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਹਨ, ਜਿਸ ਨਾਲ ਤੁਹਾਡੇ ਪਿੱਤਰ ਦੇਵਤਾ ਖੁਸ਼ ਰਹਿਣਗੇ ਤੇ ਤੁਹਾਡੇ ਪਰਿਵਾਰ ਤੇ ਹਰ ਮੈਂਬਰ ਦੀ ਤਰੱਕੀ ਹੋਵੇਗੀ ਤੇ ਤੁਹਾਡੇ ਉੱਪਰ ਪਿੱਤਰਾਂ ਦਾ ਅਸ਼ੀਰਵਾਦ ਹਮੇਸ਼ਾ ਬਣਿਆ ਰਹੇਗਾ। ਤੁਹਾਨੂੰ ਦੱਸ ਦਈਏ ਕਿ ਪਿੱਤਰ ਪਕਸ਼ ਦੇ ਇਹਨਾਂ ਦਿਨਾਂ 'ਚ ਕੁਝ ਖਾਸ ਕੰਮ ਕਰਨ ਦੀ ਮਨਾਹੀ ਹੁੰਦੀ ਹੈ, ਭਾਵ ਕਿ ਇਹ ਕੰਮ ਪਿੱਤਰ ਪਕਸ਼ 'ਚ ਕਰਨੇ ਸਹੀ ਨਹੀਂ ਮੰਨੇ ਜਾਂਦੇ। ਜੇਕਰ ਤੁਸੀਂ ਗਲਤੀ ਨਾਲ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਤੁਹਾਡੇ ਤੋਂ ਪਿੱਤਰ ਨਾਰਾਜ਼ ਹੋ ਸਕਦੇ ਹਨ, ਜਿਸ ਨਾਲ ਤੁਹਾਨੂੰ ਬੁਰੇ ਨਤੀਜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਤੁਹਾਡੀ ਜ਼ਿੰਦਗੀ 'ਚ ਮਾੜੀ ਕਿਸਮਤ ਆ ਸਕਦੀ ਹੈ। ਦੋਸਤੋ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਪਿੱਤਰ ਪਕਸ਼ ਦਾ ਮਹੱਤਵ ਕੀ ਹੈ, ਪਿੱਤਰ ਪਕਸ਼ 'ਚ ਕਿਹੜੇ ਉਹ ਕੰਮ ਹਨ ਜੋ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਪਿੱਤਰ ਪਕਸ਼ ਦੌਰਾਨ ਸਾਨੂੰ ਕੁਝ ਨਿਯਮਾਂ ਦਾ ਪਾਲਣ ਜ਼ਰੂਰ ਕਰਨਾ ਚਾਹੀਦਾ ਹੈ, ਜਿਵੇਂ ਕਿ ਪਿੱਤਰ ਪਕਸ਼ ਦੇ ਦੌਰਾਨ ਭੁੱਲ ਕੇ ਵੀ ਦਾੜ੍ਹੀ ਦੇ ਵਾਲ ਨਹੀਂ ਕਟਵਾਉਣੇ ਚਾਹੀਦੇ, ਵੱਡੇ ਬਜ਼ੁਰਗਾਂ ਨਾਲ ਬਹਿਸ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਹੀ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਹਨ ਜਿਨ੍ਹਾਂ ਨੂੰ ਪਿੱਤਰ ਪਕਸ਼ ਦੌਰਾਨ ਭੁੱਲ ਕੇ ਵੀ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਬਿਲਕੁਲ ਵੀ ਸਹੀ ਨਹੀਂ ਮੰਨਿਆ ਜਾਂਦਾ। ਚਲੋ ਜਾਣ ਲੈਂਦੇ ਹਾਂ ਕਿ ਉਹਨਾਂ ਵਸਤੂਆਂ ਬਾਰੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਪਿੱਤਰ ਦੇਵ ਜ਼ਰੂਰ ਲਿਖੋ। ਨੰਬਰ 1, ਸ਼ਰਾਧ ਦੌਰਾਨ ਨਮਕ ਦਾ ਦਾਨ ਕਰਨਾ ਬੜਾ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਦੌਰਾਨ ਨਮਕ ਦਾ ਦਾਨ ਤੁਸੀਂ ਕਰ ਸਕਦੇ ਹੋ, ਪਰ ਤੁਹਾਨੂੰ ਸ਼ਰਾਧ ਦੌਰਾਨ ਨਮਕ ਭੁੱਲ ਕੇ ਵੀ ਨਹੀਂ ਖਾਣਾ ਚਾਹੀਦਾ। ਇਸ ਸਮੇਂ ਨਮਕ ਨੂੰ ਖਰੀਦਣਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਸ਼ਰਾਧ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਆਪਣੇ ਘਰ 'ਚ ਨਮਕ ਖਰੀਦ ਕੇ ਰੱਖ ਲਓ। ਸ਼ਰਾਧ ਦੌਰਾਨ ਨਮਕ ਖਰੀਦਣ ਨਾਲ ਸਾਡਾ ਘਰ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਨੰਬਰ 2, ਸਰ੍ਹੋਂ ਦਾ ਤੇਲ। ਜੇਕਰ ਤੁਸੀਂ ਸ਼ਰਾਧਾਂ ਦੌਰਾਨ ਖਰੀਦਦੇ ਹੋ ਤਾਂ ਪਿੱਤਰਾਂ ਦੇ ਨਾਲ ਹੀ ਸ਼ਨੀ ਦੇਵ ਵੀ ਤੁਹਾਡੇ ਤੋਂ ਕ੍ਰੋਧਿਤ ਹੋ ਜਾਂਦੇ ਹਨ। ਇਸ ਲਈ ਗਲਤੀ ਨਾਲ ਵੀ ਤੁਸੀਂ ਸਰ੍ਹੋਂ ਦਾ ਤੇਲ ਸ਼ਰਾਧ ਦੌਰਾਨ ਨਹੀਂ ਖਰੀਦਣਾ। ਇਸ ਨੂੰ ਵੀ ਸ਼ਰਾਧ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਣੇ ਘਰ 'ਚ ਖਰੀਦ ਕੇ ਰੱਖ ਲੈਣਾ ਚਾਹੀਦਾ ਹੈ। ਨੰਬਰ 3, ਝਾੜੂ ਦਾ ਸੰਬੰਧ ਮਾਤਾ ਲਕਸ਼ਮੀ ਨਾਲ ਮੰਨਿਆ ਜਾਂਦਾ ਹੈ। ਸ਼ਰਾਧ ਦੌਰਾਨ ਝਾੜੂ ਖਰੀਦਣ ਨਾਲ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖਾਸ ਕਰਕੇ ਤੁਹਾਡੀ ਆਰਥਿਕ ਸਥਿਤੀ ਤੇ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪਵੇਗਾ। ਇਸ ਲਈ ਸ਼ਰਾਧ ਦੌਰਾਨ ਝਾੜੂ ਖਰੀਦਣ ਦੀ ਗਲਤੀ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਨੰਬਰ 4, ਸ਼ਰਾਧ ਦੌਰਾਨ ਨਵੇਂ ਕੱਪੜੇ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਇਹ ਬਹੁਤ ਹੀ ਜ਼ਿਆਦਾ ਅਸ਼ੁਭ ਹੁੰਦਾ ਹੈ। ਜਦੋਂ ਅਸੀਂ ਆਪਣੇ ਪਿੱਤਰਾਂ ਨੂੰ ਯਾਦ ਕਰਦੇ ਹਾਂ ਤੇ ਸਾਦਾ ਜੀਵਨ ਜਿਉਂਦੇ ਹਾਂ ਤਾਂ ਗਲਤੀ ਨਾਲ ਵੀ ਇਸ ਦੌਰਾਨ ਤੁਹਾਨੂੰ ਨਵੇਂ ਕੱਪੜੇ ਜਾਂ ਗਹਿਣੇ ਨਹੀਂ ਖਰੀਦਣੇ ਚਾਹੀਦੇ। ਇਸ ਸਮੇਂ ਜ਼ਿਆਦਾ ਸਜ ਸਜਾ ਕਰਨ ਤੋਂ ਵੀ ਬਚਣਾ ਚਾਹੀਦਾ ਹੈ। ਸਾਦਾ ਰਹਿਣ ਨਾਲ ਪਿੱਤਰ ਦੇਵ ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਸ਼ਰਾਧ ਦੌਰਾਨ ਕੋਈ ਵੀ ਸਾਧਨ ਜਾਂ ਫਿਰ ਜ਼ਮੀਨ ਇਹਨਾਂ ਦਿਨਾਂ ਵਿੱਚ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਗਲਤੀ ਨਾਲ ਜੇਕਰ ਤੁਸੀਂ ਇਸ ਤਰ੍ਹਾਂ ਕਰ ਲੈਂਦੇ ਹੋ ਤਾਂ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਹਨ ਤੇ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਹੁਣ ਜਾਣਦੇ ਹਾਂ ਸ਼ਰਾਧ ਦੌਰਾਨ ਕਿਹੜੀਆਂ ਚੀਜ਼ਾਂ ਖਰੀਦੀਏ। ਨੰਬਰ 1, ਕਾਲੇ ਤਿਲ। ਸ਼ਰਾਧ 'ਚ ਕਾਲੇ ਤਿਲਾਂ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ 'ਚ ਜੇਕਰ ਤੁਸੀਂ ਕਾਲੇ ਤਿਲ ਖਰੀਦ ਲੈਂਦੇ ਹੋ ਤੇ ਇਸ ਦਾ ਦਾਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ੁਭ ਨਤੀਜੇ ਦੇਖਣ ਨੂੰ ਮਿਲਦੇ ਹਨ। ਨੰਬਰ 2, ਜੀਰਾ। ਸ਼ਰਾਧ ਦੌਰਾਨ ਜੀਰੇ ਦੀ ਖਰੀਦਦਾਰੀ ਕਰਨਾ ਬਹੁਤ ਹੀ ਜ਼ਿਆਦਾ ਸ਼ੁਭ ਹੁੰਦਾ ਹੈ। ਧਾਰਮਿਕ ਦ੍ਰਿਸ਼ਟੀ ਨਾਲ ਜੀਰੇ ਨੂੰ ਸੋਨਾ ਮੰਨਿਆ ਜਾਂਦਾ ਹੈ। ਸ਼ਰਾਧ 'ਚ ਇਸ ਨੂੰ ਘਰ ਲਿਆਉਣ ਨਾਲ ਜਾਂ ਦਾਨ ਕਰਨ ਨਾਲ ਸਾਡੇ ਧਨ ਵਿੱਚ ਲਗਾਤਾਰ ਵਾਧਾ ਹੁੰਦਾ ਰਹਿੰਦਾ ਹੈ। ਨੰਬਰ 3, ਕੱਚੇ ਚੌਲ। ਸ਼ਰਾਧ 'ਚ ਕੱਚੇ ਚੌਲਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸ ਨੂੰ ਚਾਂਦੀ ਦੇ ਬਰਾਬਰ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ 'ਚ ਘਰੇ ਚੌਲ ਲਿਆਉਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 4, ਚਮੇਲੀ ਦਾ ਤੇਲ। ਸ਼ਾਸਤਰਾਂ 'ਚ ਕਿਹਾ ਜਾਂਦਾ ਹੈ ਕਿ ਜੇਕਰ ਪਿੱਤਰਾਂ ਨੂੰ ਚਮੇਲੀ ਦਾ ਤੇਲ ਅਰਪਿਤ ਕੀਤਾ ਜਾਵੇ ਤਾਂ ਇਸ ਨਾਲ ਉਹ ਤ੍ਰਿਪਤ ਹੋ ਜਾਂਦੇ ਹਨ। ਸ਼ਰਾਧ ਦੌਰਾਨ ਚਮੇਲੀ ਦੇ ਤੇਲ ਨੂੰ ਘਰੇ ਲਿਆਉਣਾ ਜਾਂ ਦਾਨ ਦੇਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਸ਼ੁਭ ਲਾਭ ਮਿਲਦੇ ਹਨ। ਨੰਬਰ 5, ਨਵੇਂ ਕੱਪੜੇ। ਸ਼ਰਾਧ 'ਚ ਜਿੱਥੇ ਖੁਦ ਲਈ ਨਵੇਂ ਕੱਪੜੇ ਖਰੀਦਣ ਦੀ ਮਨਾਹੀ ਕੀਤੀ ਜਾਂਦੀ ਹੈ, ਉੱਥੇ ਹੀ ਪਿੱਤਰਾਂ ਦੇ ਨਾਮ ਤੇ ਇਸ ਦੌਰਾਨ ਨਵੇਂ ਕੱਪੜੇ ਨੂੰ ਖਰੀਦਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਲ ਪਿੱਤਰ ਬਹੁਤ ਹੀ ਜਲਦੀ ਖੁਸ਼ ਹੋ ਜਾਂਦੇ ਹਨ ਤੇ ਅਸ਼ੀਰਵਾਦ ਦਿੰਦੇ ਹਨ ਤੇ ਸਾਡੀ ਜ਼ਿੰਦਗੀ ਵਿੱਚ ਵਿਗੜੇ ਕੰਮਾਂ 'ਚ ਸਾਨੂੰ ਸਫਲਤਾ ਦਿੰਦੇ ਹਨ। ਪਰ ਧਿਆਨ ਰੱਖਣਾ ਹੈ ਕਿ ਇਸ ਦੌਰਾਨ ਖਰੀਦੇ ਗਏ ਕੱਪੜੇ ਬ੍ਰਾਹਮਣਾਂ ਨੂੰ ਦਾਨ ਕਰ ਦਿਓ, ਖੁਦ ਭੁੱਲ ਕੇ ਵੀ ਇਸਤੇਮਾਲ ਨਾ ਕਰੋ। ਨੰਬਰ 6, ਚਿੱਟੇ ਫੁੱਲ। ਪਿੱਤਰਾਂ ਨੂੰ ਖੁਸ਼ ਕਰਨ ਲਈ ਚਿੱਟੇ ਫੁੱਲਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਜੇਕਰ ਤੁਸੀਂ ਸ਼ਰਾਧ ਦੌਰਾਨ ਚਿੱਟੇ ਫੁੱਲ ਘਰੇ ਲੈ ਕੇ ਆਉਂਦੇ ਹੋ ਤਾਂ ਇਸ ਨਾਲ ਪੂਰਵਜ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ ਤੇ ਆਪਣਾ ਅਸ਼ੀਰਵਾਦ ਤੁਹਾਡੇ ਉੱਪਰ ਬਣਾਏ ਰੱਖਦੇ ਹਨ ਤੇ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੱਤਰ ਪਕਸ਼ ਦੇ ਇਹਨਾਂ ਦਿਨਾਂ 'ਚ ਕੁਝ ਖਾਸ ਕੰਮ ਕਰਨ ਦੀ ਮਨਾਹੀ ਹੁੰਦੀ ਹੈ, ਭਾਵ ਕਿ ਇਹ ਕੰਮ ਪਿੱਤਰ ਪਕਸ਼ 'ਚ ਕਰਨੇ ਸਹੀ ਨਹੀਂ ਮੰਨੇ ਜਾਂਦੇ। ਜੇਕਰ ਤੁਸੀਂ ਗਲਤੀ ਨਾਲ ਵੀ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਇਸ ਨਾਲ ਪਿੱਤਰ ਨਾਰਾਜ਼ ਹੋ ਸਕਦੇ ਹਨ, ਜਿਸ ਨਾਲ ਤੁਹਾਨੂੰ ਬੁਰੇ ਨਤੀਜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 1, ਤਮਾਸਿਕ ਚੀਜ਼ਾਂ ਦਾ ਸੇਵਨ। ਇਹਨਾਂ ਦਿਨਾਂ 'ਚ ਤੁਹਾਨੂੰ ਭੁੱਲ ਕੇ ਵੀ ਨਹੀਂ ਤਮਾਸਿਕ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨਾਲ ਹੀ ਤੁਹਾਨੂੰ ਲਸਣ, ਪਿਆਜ਼, ਮਾਸ, ਸ਼ਰਾਬ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਤਨ ਮਨ ਨੂੰ ਸ਼ੁੱਧ ਰੱਖਣਾ ਚਾਹੀਦਾ, ਨਹੀਂ ਤਾਂ ਤੁਹਾਡੇ ਪਿੱਤਰਾਂ ਨੂੰ ਗੁੱਸਾ ਆ ਜਾਂਦਾ ਹੈ ਤੇ ਤੁਹਾਨੂੰ ਉਹਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 2, ਕਿਸੇ ਨੂੰ ਅਪਸ਼ਬਦ ਬੋਲਣਾ, ਸੱਟਾ ਖੇਡਣਾ, ਕਿਸੇ ਨਾਲ ਛਲ ਕਪਟ ਕਰਨਾ, ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਪਿੱਤਰ ਨਾਰਾਜ਼ ਹੋ ਜਾਂਦੇ ਹਨ ਤੇ ਇਸ ਨਾਲ ਤੁਹਾਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 3, ਸ਼ਰਾਧ ਵਿੱਚ ਜੇਕਰ ਤੁਹਾਡੇ ਦਰਵਾਜ਼ੇ ਤੇ ਕੋਈ ਜਾਨਵਰ ਜਾਂ ਸਾਧੂ ਆਉਂਦਾ ਹੈ ਤਾਂ ਉਸ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਉਹਨਾਂ ਦਾ ਅਪਮਾਨ ਕਰਦੇ ਹੋ ਤਾਂ ਤੁਹਾਡੇ ਪਿੱਤਰ ਨਾਰਾਜ਼ ਹੋ ਸਕਦੇ ਹਨ। ਤੇ ਨਾਲ ਹੀ ਘਰ ਦੇ ਦਰਵਾਜ਼ੇ ਤੇ ਜੇਕਰ ਕੋਈ ਕੁੱਤਾ, ਗਾਂ, ਭਿਖਾਰੀ ਆਉਂਦਾ ਹੈ ਤਾਂ ਉਸ ਦਾ ਵੀ ਅਪਮਾਨ ਨਾ ਕਰੋ, ਸਗੋਂ ਉਹਨਾਂ ਨੂੰ ਸ਼ਰਧਾ ਪੂਰਵਕ ਭੋਜਨ ਕਰਾਓ। ਨੰਬਰ 4, ਸ਼ਰਾਧ ਦੌਰਾਨ ਦਰੱਖਤ ਦੇ ਪੱਤੇ ਨਹੀਂ ਤੋੜਨੇ ਚਾਹੀਦੇ, ਨਹੀਂ ਤਾਂ ਤੁਹਾਨੂੰ ਸ਼ੁਭ ਫਲਾਂ ਦੀ ਜਗ੍ਹਾ ਅਸ਼ੁਭ ਫਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ 'ਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।